ਉਹ ਸਾਰੇ ਮੁਲਜ਼ਮ ਜੋ ਕਿ ਇਸ ਵਾਰਦਾਤ ਦੇ ਜਾਂ ਤਾਂ ਸ਼ੂਟਰ ਦੱਸੇ ਗਏ ਜਾਂ ਉਹਨਾਂ ਸ਼ੂਟਰਾਂ ਦੇ ਮਦਦਗਾਰ ਦੱਸੇ ਗਏ, ਭਿੱਖੀਵਿੰਡ ਦਾ ਪਰਮਜੀਤ ਪੰਮਾ ਅਤੇ ਲਵੀ ਸਿੰਘ, ਇਸ ਤੋਂ ਇਲਾਵਾ ਚਰਨਜੀਤ ਸਿੰਘ ਨਾਂ ਦਾ ਮੋਗੇ ਦਾ ਉਹ ਵਿਅਕਤੀ ਜਿਸ ਨੇ ਇਹਨਾਂ ਦੀ ਮਦਦ ਕੀਤੀ ਸੀ, ਅਤੇ ਕੋਮਲਜੀਤ ਜਾਂ ਕਮਲਜੀਤ ਸਿੰਘ, ਇਹ ਚਾਰ ਮੁਲਜ਼ਮਾਂ ਨੂੰ ਬਠਿੰਡਾ ਦੀ ਅਦਾਲਤ ਨੇ ਇਸ ਮੁਕੱਦਮੇ ਦੇ ਵਿੱਚ ਸਬੂਤ ਨਾ ਹੋ ਪਾਣ ਕਾਰਨ ਜਾਂ ਗਵਾਹੀਆਂ ਮਜ਼ਬੂਤ ਨਾ ਹੋ ਪਾਣ ਕਾਰਨ ਬਰੀ ਕਰਤਾ ਹੈ, ਦੋਸ਼ ਮੁਕਤ ਕਰਤਾ ਹੈ। ਹੁਣ ਦੋਸਤੋ, ਇਸ ਘਟਨਾਕ੍ਰਮ ਨੂੰ, ਇਸ ਮੁਕੱਦਮੇ ਨੂੰ, ਜੋ ਕਿ ਵੈਸੇ ਤਾਂ ਇੱਕ ਸਪੀਡੀ ਟ੍ਰਾਇਲ ਸੀ ਕਿਉਂਕਿ ਇੱਕ ਸਾਲ ਅਤੇ ਦੋ ਮਹੀਨਿਆਂ ਦੇ ਵਿੱਚ ਇਹ ਮੁਕੱਦਮਾ ਅਦਾਲਤ ਨੇ ਨਿਬੇੜਤਾ, ਜੇ ਤਾਂ ਗੱਲ ਕੀਤੀ ਜਾਏ ਮੁਲਜ਼ਮਾਂ ਦੀ ਤਾਂ ਸ਼ਾਇਦ ਇਸ ਨੂੰ ਸਪੀਡੀ ਜਸਟਿਸ ਕਿਹਾ ਜਾ ਸਕਦਾ ਹੈ। ਉਹਨਾਂ ਦੇ ਪੱਖ ਤੋਂ ਸਪੀਡੀ ਜਸਟਿਸ ਹੋਏਗਾ। ਲੇਕਿਨ ਜੇ ਗੱਲ ਹਰਜਿੰਦਰ ਜੌਹਲ ਦੇ ਪੱਖ ਦੀ ਕੀਤੀ ਜਾਏ, ਮੇਲੇ ਜੌਹਲ ਦੇ ਪੱਖੋਂ ਇਸ ਨੂੰ ਜੇ ਸਪੀਡੀ ਇਨਜਸਟਿਸ ਨਾ ਮੰਨਿਆ ਜਾਏ ਤਾਂ ਕੀ ਮੰਨਿਆ ਜਾਏ? ਇਹ ਘਟਨਾ ਕੋਈ ਕਹੀ ਸੁਣੀ ਘਟਨਾ ਉੱਤੇ ਆਧਾਰਿਤ ਨਹੀਂ ਹੈ। ਇਹ ਉਹ ਘਟਨਾ ਹੈ ਜੋ ਕਿ ਪੂਰੀ ਦੁਨੀਆ ਨੇ ਦੇਖੀ। ਸੀਸੀਟੀਵੀ ਕੈਮਰੇ ਕੈਮਰੇ ਝੂਠ ਨਹੀਂ ਬੋਲਦੇ। ਕੈਮਰਿਆਂ ਦੇ ਵਿੱਚ ਮੋਟਰਸਾਈਕਲ ਉੱਤੇ ਸਵਾਰ ਇਹ ਹਮਲਾਵਰ ਕਿਵੇਂ ਆਉਂਦੇ ਨੇ, ਇਹ ਮੁਲਜ਼ਮਾਂ ਨੇ ਜਿਸ ਤਰੀਕੇ ਨਾਲ ਦਿਨ ਦਹਾੜੇ ਮੇਲੇ ਜੌਹਲ ਦਾ ਕਤਲ ਕੀਤਾ, ਉਸ ਤੋਂ ਬਾਅਦ ਜੇ ਅਦਾਲਤ ਨੇ ਇਹਨਾਂ ਨੂੰ ਛੱਡ ਦਿੱਤਾ, ਇਹਨਾਂ ਨੂੰ ਬਰੀ ਕਰਤਾ, ਤਾਂ ਸਮਝਣ ਵਾਲੀ ਤੇ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਦੇ ਪਿੱਛੇ ਦੇ ਫੈਕਟਰ ਕੀ ਰਹੇ, ਕਾਰਨ ਕੀ ਰਹੇ।